ਜ਼ੀਰਕਪੁਰ ਦੇ ਢਕੋਲੀ ਖੇਤਰ ਵਿੱਚ ਬਰਸਾਤ ਦੇ ਦਿਨਾਂ ਵਿੱਚ ਪਾਣੀ ਭਰਨ ਦੀ ਸਮੱਸਿਆ ਨੂੰ ਦੇਖਦੇ ਹੋਏ ਅੱਜ ਬਰਸਾਤੀ ਪਾਣੀ ਦੀ ਸਮੱਸਿਆ ਤੋਂ ਨਜਿੱਠਣ ਲਈ ਵੱਡੀਆਂ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਕਰੀਬ ਇੱਕ ਕਰੋੜ ਰੁਪਏ ਦੀ ਲਾਗਤ ਨਾਲ ਪਾਈਆਂ ਜਾਣ ਵਾਲੀਆਂ ਪਾਈਪਾਂ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਹੁਣ ਢਕੋਲੀ ਖੇਤਰ ਵਿੱਚ ਬਰਸਾਤੀ ਪਾਣੀ ਦੀ ਸਮੱਸਿਆ ਦੂਰ ਹੋ ਜਾਵੇਗੀ। ਅ, ਸਤਿ ਸ਼੍ਰੀ ਅਕਾਲ ਜੀ ਉਦੈਵੀਰ ਜੀ। ਉਦੈਵੀਰ ਜੀ, ਜਿਹੜਾ ਅੱਜ ਆਪਾਂ ਡਰੇਨ ਪਾਉਣ ਲੱਗੇ ਆ ਉਰੇ, ਤੇ ਇਹਦੇ ਤੇ ਕਿੰਨਾ ਕੁ ਖਰਚਾ ਆਉਣਾ ਜੀ ਤੇ ਕਿਹੜੀ ਕਿਹੜੀ ਸੁਸਾਇਟੀਆਂ ਨੂੰ ਜਿਹੜਾ ਇਹਦਾ ਫਾਇਦਾ ਹੋਊਗਾ ਜੀ?
ਇਹ ਦੇਖੋ, ਜਿਹੜਾ ਇੱਕ ਬੜੇ ਲੰਬੇ ਟਾਈਮ ਦਾ ਪੈਂਡਿੰਗ ਇਸ਼ੂ ਸੀਗਾ ਇਹ, ਜਿਹੜਾ ਕਦੇ ਪਹਿਲਾਂ ਕਿਸੇ ਨੇ ਐਡਰੈਸ ਨਹੀਂ ਕੀਤਾ, ਕਿਉਂਕਿ ਜਦੋਂ ਬਰਸਾਤ ਹੁੰਦੀ ਸੀਗੀ, ਜਿੱਥੇ ਜ਼- ਜ਼ੀਰਕਪੁਰ ਦਾ ਆਪਣਾ ਪਾਣੀ ਹੈ ਤੇ ਜਿਹੜਾ ਪੰਚਕੂਲੇ ਦਾ ਸਾਰਾ ਪਾਣੀ ਇੱਥੇ ਆਉਂਦਾ ਸੀਗਾ ਡਰੇਨ ਦੇ ਰਾਹੀਂ ਹੋ ਕੇ, ਉਹ ਪਹਿਲਾਂ ਐਮਐਸ ਇਨਕਲੇਵ ਦੇ ਤੇ ਉਸ ਤੋਂ ਬਾਅਦ ਆ ਕੇ ਸਾਰਾ ਇੱਥੇ ਸੁਸ਼ਮਾ ਸਕੁਏਅਰ ਦੇ ਕੋਲੇ, ਗਾਜੀਪੁਰ ਪਿੰਡ ਦੇ ਕੋਲੇ ਇੱਥੇ ਆ ਕੇ ਸਾਰਾ ਇਕੱਠਾ ਹੁੰਦਾ ਸੀ, ਜਿਹਦੇ ਵਿੱਚ ਤਕਰੀਬਨ ਇਹ ਸਾਰੀਆਂ ਸੁਸਾਇਟੀਆਂ ਤੇ ਜਿਹੜਾ ਪਿੰਡ ਆ ਉਸ ਪਾਣੀ ਦੇ ਨਾਲ ਡੁੱਬ ਜਾਂਦਾ ਸੀਗਾ। ਸੋ ਇਹ ਜਿਹੜਾ ਇੰਨੇ ਲੰਬੇ ਸਮੇਂ 'ਚ ਕਿਸੇ ਨੇ ਐਡਰੈਸ ਨਹੀਂ ਕੀਤਾ, ਸਾਡੀ ਇਹ ਬੜੀ ਇੱਕ ਪ੍ਰਾਇਓਰਟੀ ਸੀ, ਕਿਉਂਕਿ ਸਾਰੀਆਂ ਸੁਸਾਇਟੀਜ਼ ਦੀ ਇੱਕ ਇਹ ਸਾਂਝੀ ਮੰਗ ਸੀਗੀ ਵੀ ਜਿਹੜੀ ਡਰੇਨ ਹੈ ਇੱਥੇ ਪੈਣੀ ਚਾਹੀਦੀ ਹੈ, ਕਿਉਂਕਿ ਅੱਗੇ ਡਰੇਨ ਪਈ ਹੋਈ ਹੈ, ਜਿਹੜਾ ਪਾਣੀ ਹੈ ਤਾਂ ਕਿ ਉਹ ਅੱਗੇ ਤੱਕ ਉਹਦੀ ਨਿਕਾਸੀ ਹੋ ਸਕੇ ਤੇ ਕਿਸੇ ਨੂੰ ਦਿੱਕਤ ਨਾ ਆਵੇ। ਸੋ ਇਹ ਜਿਹੜੀ ਡਰੇਨ ਹੈਗੀ ਹੈ, ਇਹ ਤਕਰੀਬਨ ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿੱਥੇ ਐਮਐਸ ਇਨਕਲੇਵ ਤੋਂ ਅੱਗੇ ਥੋੜੀ ਜਿਹੀ ਪਈ ਸੀਗੀ, ਉੱਥੋਂ ਇਹ ਕੰਟੀਨਿਊ ਹੋ ਕੇ ਅੱਗੇ ਗੋਲਡਨ ਸੈਂਡ ਤੋਂ ਅੱਗੇ ਜਿਹੜੀ ਡਰੇਨ ਪਈ ਹੈ ਉਹਦੇ ਨਾਲ ਇਹ ਜਾ ਕੇ ਕਨੈਕਟ ਹੋਣੀ ਹੈ, ਤਾਂ ਕਿ ਜਿੰਨਾ ਵੀ ਬਰਸਾਤੀ ਪਾਣੀ ਦਾ ਤੇ ਬਰਸਾਤਾਂ ਦੇ ਵਿੱਚ ਜਿਹੜੀ ਦਿੱਕਤ ਸਾਰੀ ਪਿੰਡ ਨੂੰ ਤੇ ਸਾਰੀਆਂ ਸੁਸਾਇਟੀਜ਼ ਨੂੰ ਆਉਂਦੀ ਆ, ਉਸ ਚੀਜ਼ ਤੇ ਇਹਨਾਂ ਨੂੰ ਨਿਜਾਤ ਮਿਲ ਸਕੇ।
ਅ, ਢਿੱਲੋਂ ਜੀ, ਆਪਾਂ ਦੇਖਿਆ ਜਦ ਅ, ਬਾਰਿਸ਼ ਪਈ ਸੀਗੀ ਤਾਂ ਇੱਥੋਂ ਤਾਂ ਪਾਣੀ ਤਕਰੀਬਨ ਨਿਕਲ ਰਿਹਾ ਸੀਗਾ, ਪਰ ਉਧਰ ਪਿੱਛੇ ਜਾ ਕੇ ਪਾਣੀ ਲੌਕ ਹੋ ਗਿਆ ਸੀ। ਉੱਤੋਂ ਲੈ ਕੇ ਇੱਥੇ ਤੱਕ ਵੀ ਡਰੇਨ ਪਾਈ ਪਾਈ ਜਾਵੇਗੀ ਜੀ?
ਬਿਲਕੁਲ, ਜਿਹੜੀ ਹੈਗੀ ਹੈ ਇਹ ਮੇਨ ਡਰੇਨ ਪੈ ਕੇ ਜਿਹੜੀ ਪਿੱਛੋਂ ਹੈ ਡਰੇਨ, ਉੱਥੋਂ ਇਸ ਡਰੇਨ ਦੇ ਨਾਲ ਕਨੈਕਟ ਕੀਤੀ ਜਾਏਗੀ, ਤਾਂ ਕਿ ਉਧਰਲਾ ਜਿਹੜਾ ਪਾਣੀ ਆ ਉਹ ਇਹ ਵੱਡੀ ਡਰੇਨ ਦੇ ਵਿੱਚ ਆ ਕੇ ਤੇ ਅੱਗੇ ਜਿਹੜਾ ਉਹਦੀ ਨਿਕਾਸੀ ਹੋ ਸਕੇ।
ਨਹੀਂ, ਇੱਧਰ ਵੀ ਪਏਗੀ ਜੀ ਡਰੇਨ?
ਬਿਲਕੁਲ ਬਿਲਕੁਲ, ਇੱਧਰ ਡਰੇਨ ਕੁਛ ਪਈ ਹੋਈ ਹੈ, ਜਿੱਥੇ ਜਿੱਥੇ ਉਹਦੀ ਪ੍ਰੋਬਲਮ ਹੈ ਉਹ ਸਾਰੀ ਇਹਦੇ ਨਾਲ ਕਨੈਕਟ ਕਰਕੇ ਉਦੋਂ ਬਾਅਦ ਜਿਹੜੀ ਇਹ ਪ੍ਰੋਪਰ ਰੋਡ ਹੈ ਉਹਦੀ ਪ੍ਰੋਪਰ ਰੋਡ ਨਵੇਂ ਸਿਰੇ ਤੋਂ ਬਣਾਈ ਜਾਊਗੀ।
ਕਿੰਨਾ ਕੁ ਏਰੀਆ ਸਰ ਇਹ ਕਵਰ ਹੋਣਾ ਜੀ ਇਹਨੂੰ ਇਸ ਟਾਈਮ?
ਅ, ਇਹ ਤਕਰੀਬਨ ਪੰਦਰਾਂ ਸੌ ਚਾਲੀ Square square feet.
ਮੀਟਰ। ਅੱਛਾ ਜੀ, ਮੀਟਰ ਪੰਦਰਾਂ ਚਾਲੀ ਮੀਟਰ।
ਪੰਦਰਾਂ ਸੌ ਚਾਲੀ ਫੀਟ।
ਤੇ ਕਿੰਨੇ ਕੁ ਪਾਈਪ ਕਿੰਨੇ ਵੱਡੇ ਆ ਇਹਨਾਂ ਦੇ ਜਿਹੜੇ ਹੈਗੇ ਆ ਜੀ?
ਇਹ ਜਿਹੜੇ ਹੈਗੇ ਆ ਤੁਹਾਡੇ ਸਾਹਮਣੇ ਆ, ਜਿਹੜੀਆਂ ਵੱਡੀਆਂ ਹੀ ਪਾਈਪਾਂ ਪਾਈਪਾਂ ਨੇ, ਜੋ ਡਾਈਮੈਂਸ਼ਨਸ ਜੋ ਪਿੱਛੋਂ ਪਈ ਹੋਈ ਆ ਸੇਮ ਡਾਈਮੈਂਸ਼ਨ ਦੀ ਪਾਈਪ ਜਿਹੜੀ ਹੈਗੀ ਹੈ ਚਾਰ ਫੁੱਟ ਦੀ ਡਾਇਆ ਦੀ ਹੈ, ਇਹ ਜਿਹੜੀ ਹੈ ਅੱਗੇ ਤੱਕ ਪੈਣੀ ਆ, ਤਾਂ ਕਿ ਕਿਉਂਕਿ ਪਾਣੀ ਬੜੀ ਵੱਡੀ ਤਾਦਾਦ ਦੇ ਵਿੱਚ ਆਉਂਦਾ, ਜਿੱਥੇ ਪੰਚਕੂਲੇ ਦਾ ਵੀ ਹੈ ਇਹਦੇ ਨਾਲ ਜ਼ੀਰਕਪੁਰ ਦਾ, ਸੋ ਜਿਹੜਾ ਪਾਣੀ ਆ ਉਹ ਇਹਦੇ ਨਾਲ ਸਹੀ ਢੰਗ ਦੇ ਨਾਲ ਅੱਗੇ ਜਿਹੜਾ ਇਹਦੀ ਨਿਕਾਸੀ ਹੋਈ, ਉਹਦੇ ਕਰਕੇ ਇਹ ਵਧੀਆ ਅਸੀਂ ਜਿਹੜਾ ਹੈਗਾ ਇਹਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ।
ਇਹ ਚਾਰ ਚਾਰ ਫੁੱਟ ਦੇ ਦੋ ਪੈਣੀ ਹੈ ਕਿ ਇੱਕੋ ਪੈਣੀ ਹੈ ਜੀ ਇਹ?
ਇਹ ਦੋ ਪੈਣੀ।
ਦੋ ਚਾਰ ਚਾਰ ਫੁੱਟ ਦੀ ਹੈ, ਯਾਨੀ ਦਸ ਫੁੱਟ ਦਾ ਹੋ ਗਿਆ।
ਅੱਗੇ ਕਿੱਥੇ ਸਰ ਕਨੈਕਟ ਹੋ ਰਿਹਾ ਜੀ ਇਹ?
ਇਹ ਅੱਗੇ ਗੋਲਡਨ ਸੈਂਡ ਤੋਂ ਅੱਗੇ ਜਿਹੜੀ ਡਰੇਨ ਇੱਕ ਪਈ ਹੋਈ ਹੈ, ਇਹ ਉਹਦੇ ਨਾਲ ਜਾ ਕੇ ਕਨੈਕਟ ਹੋਣੀ ਹੈ, ਤਾਂ ਕਿ ਜਿਹੜਾ ਪਾਣੀ ਹੈ ਉਹ ਅੱਗੇ ਚੋ ਜਿਹੜਾ ਅੱਗੇ ਚੋਅ 'ਚ ਜਾ ਕੇ ਗਿਰੇ।
ਅੱਗੇ ਪਾਣੀ ਸਰ ਜਾਂਦਾ ਕਿੱਥੇ ਹੈ ਜੀ ਇਹ?
ਸ਼ੁਕਰ, thank you ਜੀ, thank you.